ਚੰਡੀਗੜ੍ਹ ਨਗਰ ਨਿਗਮ ਦਾ, ਇਸ ਨੂੰ ਲੈ ਕੇ aam aadmi party ਦੇ ਕੌਂਸਲਰ ਤੇ ਸਾਰੀ ਲੀਡਰਸ਼ਿਪ ਜਾਂਦੀ ਆ, ਕਾਂਗਰਸ ਨੇ ਵੀ ਹਮਾਇਤ ਦਿੱਤੀ ਕਿਉਂਕਿ ਗੱਠਜੋੜ ਨਾਲ ਉਹ ਮੇਅਰ ਦੀ ਚੋਣ ਹੋਣੀ ਸੀ। ਹੁਣ ਉੱਥੇ ਜਿਹੜੀ ਕੋਈ ਝਾੜ ਝੰਬ ਕੀਤੀ ਹੈ ਚੀਫ ਜਸਟਿਸ ਆਫ ਇੰਡੀਆ ਨੇ, ਉਹਨੇ ਕਾਫੀ ਸ਼ੀਸ਼ਾ ਵਿਖਾ ਦਿੱਤਾ ਹੈ ਕਿ ਇਹ ਗਲਤ ਗੱਲ ਹੈ, ਇਹ ਤਾਂ ਲੋਕਤੰਤਰ ਦਾ ਕਤਲ ਹੈ, ਇਹ ਤਾਂ ਧੱਜੀਆਂ ਉਡਾਈਆਂ ਗਈਆਂ, ਇੱਥੋਂ ਤੱਕ ਕਿ ਚੋਣ ਅਧਿਕਾਰੀ ਦੇ ਖਿਲਾਫ ਕਹਿੰਦੇ ਮੁਕੱਦਮਾ ਤੱਕ ਹੋਣਾ ਚਾਹੀਦਾ।
ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਨਾਲ ਦੀ ਨਾਲ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਅਗਲੀ ਪੇਸ਼ੀ 'ਚ ਪ੍ਰੈਜ਼ਾਈਡਿੰਗ ਅਫਸਰ ਵੀ ਪੇਸ਼ ਹੋਵੇ ਕੋਰਟ ਦੇ ਵਿੱਚ, ਕਿਉਂਕਿ BJP ਨੇ ਇਹ ਲੋਕਤੰਤਰ ਦਾ ਵਾਕਈ ਕਤਲ ਕੀਤਾ ਔਰ BJP ਨੇ ਪਹਿਲੀ ਦਫਾ ਨਹੀਂ ਕੀਤਾ। ਉਹਨਾਂ ਨੇ ਗੋਆ ਦੀ ਸਰਕਾਰ ਤੋੜੀ, ਉਹਨਾਂ ਨੇ ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ, ਉਹਨਾਂ ਬਿਹਾਰ ਦੇ ਵਿੱਚ ਖੇਡ ਖੇਡੀ, ਉਹਨਾਂ ਨੇ ਮਹਾਰਾਸ਼ਟਰ ਦੀ ਸਰਕਾਰ ਤੋੜੀ ਹੈਗੀ ਹੈ। ਇਹ BJP ਜਿਹਦੀ ਸੱਤਾ ਆ ਗਈ, ਉਹ ਸੱਤਾ ਫਿਰ ਜਿਹੜੇ ਲੋਕ ਬੈਠਦੇ ਨੇ ਉਹ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ, ਉਹ ਸੁਪਰੀਮ ਕੋਰਟ ਨੂੰ, ਅਦਾਲਤਾਂ ਨੂੰ, ਇਲੈਕਸ਼ਨ ਕਮਿਸ਼ਨ ਨੂੰ ਇਹ ਜੁੱਤੀ ਦੀ ਨੋਕ ਤੇ ਚਲਾਉਂਦੇ ਨੇ। ਹੁਣ ਸੁਪਰੀਮ ਕੋਰਟ, ਕਿਉਂਕਿ ਚੀਫ ਜਸਟਿਸ ਸਾਹਿਬ ਨੇ ਆਪ ਸੁਣੀ ਕਾਰਵਾਈ ਕੀਤੀ ਪੈਰ ਕੇਸ ਦੀ। ਹੁਣ ਸਵਾਲ ਇਹ ਕਿ ਜਿਹੜਾ ਨਗਰ ਨਿਗਮ ਮੇਅਰ ਦੀਆਂ ਚੋਣਾਂ ਨੂੰ ਲੈ ਕੇ BJP ਨੇ ਡਰਾਮਾ ਲੁੱਟਿਆ, ਮੇਲਾ ਲੁੱਟਿਆ ਹੈਗਾ, ਗੱਠਜੋੜ ਹੋਇਆ aam aadmi party ਔਰ ਕਾਂਗਰਸ ਪਾਰਟੀ ਦਾ, ਉਹਨਾਂ ਕੋਲ ਵੀਹ ਕੌਂਸਲਰ ਸੀ ਤੇ ਕਿਵੇਂ ਅੱਠ ਜਿਹੜੀਆਂ ਵੋਟਾਂ ਧੱਕੇ ਦੇ ਨਾਲ ਤੁਸੀਂ ਇਨਵੈਲਿਡ ਕਰਾਰ ਦਿੱਤੀਆਂ ਗਈਆਂ। ਇਹ ਤੇ ਔਰ ਵੀਡੀਓ ਬਣ ਗਈ, ਵੀਡੀਓ ਵਾਇਰਲ ਹੋ ਗਈ। ਔਰ BJP ਨੂੰ ਤਾਂ ਚਾਹੀਦਾ ਘੱਟੋ ਘੱਟ ਤੁਸੀਂ ਜਿੱਤ ਕੇ ਵੀ ਹਾਰ ਗਏ ਨੇ, ਠੀਕ ਹੈ, ਸੁਪਰੀਮ ਕੋਰਟ 'ਚ ਪਤਾ ਨਹੀਂ ਕਦੋਂ ਕੇਸ ਕਦੋਂ ਤੱਕ ਚੱਲਦਾ ਰਹਿਣਾ ਕਿ ਨਹੀਂ ਚੱਲਦਾ ਰਹਿਣਾ, ਪਰ ਤੁਸੀਂ ਜਿੱਤੇ ਹੋਏ ਵੀ ਹਾਰੇ ਆ, ਹਨਾ। ਹਾਰਿਆ ਹੋਇਆ ਬੰਦਾ ਕਹਿ ਸਕਦੇ ਕਿ ਜਦੋਂ ਉਹਦਾ ਡਾਇਲੌਗ ਨਹੀਂ ਹੈ ਸ਼ਾਹਰੁਖ ਖਾਨ ਦਾ ਕਿ ਹਾਰਨੇ ਵਾਲੇ ਨੂੰ ਬਾਜੀਗਰ, ਕੇ ਤੁਸੀਂ ਜਿੱਤ ਕੇ ਵੀ ਬਾਜੀਗਰ ਨਹੀਂ ਬਣੇ, ਤੁਸੀਂ ਹਾਰ ਹਾਰੇ ਹੋ ਤੁਸੀਂ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਹਨੂੰ ਇਹ ਲੋਕਤੰਤਰ ਦੀ ਬਹਾਲੀ ਨੂੰ ਲੈ ਕੇ ਸੁਪਰੀਮ ਕੋਰਟ ਦਾ ਫੈਸਲਾ ਕਹਿ ਸਕਦੇ ਆ ਵੀ ਇਹ ਫੈਸਲਾ ਹੋਣਾ ਚਾਹੀਦਾ, ਟਾਈਮ ਬਾਉਂਡ ਹੋਣਾ ਚਾਹੀਦਾ, ਕਿਉਂਕਿ ਐਡਾ ਵੱਡਾ ਕੇਸ ਨਹੀਂ ਹੈ। ਉੱਥੇ ਜਿਹੜੇ ਮੌਕੇ ਤੇ ਪ੍ਰੈਜ਼ਾਈਡਿੰਗ ਆਫੀਸਰ ਆ, ਉਹ ਆ, ਵੀਡੀਓ ਆ। ਹੁਣ ਉਹਨਾਂ ਕੀ ਕੀਤਾ, ਹਾਈ ਕੋਰਟ ਦੇ ਰਜਿਸਟਰਾਰ ਨੂੰ ਕਹਿ ਦਿੱਤਾ ਕਿ ਇਹਨਾਂ ਕੋਲ ਜਿੰਨਾ ਰਿਕਾਰਡ ਆ, ਵੀਡੀਓਗ੍ਰਾਫੀ, ਵੋਟਾਂ ਵਾਲਾ ਸਾਰਾ ਰਿਕਾਰਡ ਲੈ ਕੇ ਜਮ੍ਹਾਂ ਕਰ ਲਓ, ਕਾਰਵਾਈ ਕਰੋ। ਮੈਨੂੰ ਲੱਗਦਾ ਕਿ ਇਸ ਮਸਲੇ ਤੇ ਇੱਕ ਦੁਬਾਰਾ ਇਲੈਕਸ਼ਨ ਹੋਣੀ ਚਾਹੀਦੀ ਹੈਗੀ ਆ।
ਨਾਲੇ ਕਿਹਾ ਕਿ ਅਗਲੀਆਂ ਬੈਠਕਾਂ ਤੇ ਰੋਕ ਹੈ, ਉਦੋਂ ਤੱਕ ਬੈਠਕ 'ਚ ਕੋਈ ਫੈਸਲਾ ਨਹੀਂ ਲਿਆ ਜਾ ਸਕਦਾ।
ਨਹੀਂ, ਕਿਉਂਕਿ ਇਹ ਇਹ ਮੇਅਰ ਫਿਰ ਮੇਅਰ ਇਨਵੈਲਿਡ ਹੋ ਗਿਆ ਨਾ ਫਿਰ। ਅੱਜ ਦੀ ਤਰੀਕ ਦੇ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਸਿੰਪਲ ਤਰੀਕੇ ਨਾਲ ਸਮਝਣਾ ਹੋਵੇ, ਇਹਦਾ ਮਤਲਬ ਜਿਹੜਾ ਤੁਸੀਂ ਮੇਅਰ ਚੁਣਿਆ, ਉਹ ਸੁਪਰੀਮ ਕੋਰਟ ਨੇ ਮੇਅਰ ਨਹੀਂ ਮੰਨਿਆ। ਇਸ ਕਰਕੇ ਜਿਹੜੀ ਆ ਨੈਕਸਟ ਵੀਕ ਮੀਟਿੰਗ ਹੋਣੀ ਸੀ, ਜਿਹੜੀ ਮੰਥਲੀ ਮੀਟਿੰਗ ਹੁੰਦੀ ਆ, ਉਸ ਤੇ ਰੋਕ ਲੱਗ ਗਈ ਆ। ਹੁਣ ਇੱਕ ਮਹੀਨਾ ਕੇਸ ਚੱਲਦਾ, ਦੋ ਮਹੀਨੇ ਕਿਤੇ ਤੱਕ ਤੱਕ ਜਦ ਤੱਕ ਮੇਅਰ ਦੀ ਇਲੈਕਸ਼ਨ ਦੁਬਾਰਾ ਨਹੀਂ ਹੁੰਦੀ ਜਾਂ ਕੋਰਟ ਆਪਣਾ ਫੈਸਲਾ ਨਹੀਂ ਸੁਣਾਉਂਦੀ, ਤੱਕ ਤੱਕ ਇਹ ਜਿਹੜਾ ਮੇਅਰ ਆ ਉਹ ਮੇਅਰ ਨਹੀਂ ਹੈ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ BJP ਕੀ ਸੋਚਦੀ ਹੋ, ਕਿਉਂਕਿ BJP ਦੇ ਇਸ ਮੇਅਰ ਇਲੈਕਸ਼ਨ ਦੇ ਕਰਕੇ ਪੰਜਾਬ ਦਾ ਰਾਜਪਾਲ, ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ, ਉਹਨੇ ਵੀ ਉਹਨੂੰ ਵੀ ਅਸਤੀਫਾ ਦੇਣ ਵਾਸਤੇ ਮਜਬੂਰ ਹੋਣੇ ਪਏ ਨਾ ਕਿ ਕਿਉਂਕਿ ਤੁਸੀਂ ਐਜ ਏ ਐਡਮਿਨਿਸਟ੍ਰੇਟਰ, ਪ੍ਰਸ਼ਾਸਕ, ਤੁਸੀਂ ਪ੍ਰੋਪਰ ਤਰੀਕੇ ਨਾਲ ਇਲੈਕਸ਼ਨ ਕਿਵੇਂ ਔਰ ਕਿਵੇਂ ਲੁੱਟੀ ਇਲੈਕਸ਼ਨ। ਔਰ ਗਵਰਨਰ ਸਾਹਿਬ ਤੇ ਇਹ ਕਹਿ ਕੇ ਆਏ ਨੇ ਕਿ ਹਾਈ ਕਮਾਨ ਨੂੰ, ਬੀਜੇਪੀ ਵਾਲਿਆਂ ਨੂੰ, ਕਿ ਮੈਂ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਸੀ ਕਿ ਨਿਰਪੱਖ, ਨਿਰਭੈ ਤੇ ਨਿਡਰ ਤੌਰ ਤੇ ਇਲੈਕਸ਼ਨ, ਤੇ ਤੁਸੀਂ ਲੁੱਟ ਹੀ ਲਿਆ। ਔਰ ਸਭ ਤੋਂ ਵੱਡੀ ਗੱਲ ਇਹ, ਉਹ ਜਿਹੜੇ ਜਿਸ ਦਿਨ ਮੇਅਰ ਦੀ ਇਲੈਕਸ਼ਨ ਹੈ, ਜਿਹੜੇ ਲੋਕ ਬਿਠਾਉਣ ਵਾਲੇ, ਧੱਕੇ ਨਾਲ ਬਿਠਾਉਣ ਵਾਲੇ, ਉਹ ਨੋਮੀਨੇਟ ਕਾਉਂਸਲਰ ਨੇ, ਜਦ ਕਿ ਨੋਮੀਨੇਟ ਕਾਉਂਸਲਰ ਦੀ ਵੋਟ ਪੈ ਨਹੀਂ ਸਕਦੀ, ਉਹ ਉੱਥੇ ਕੀ ਕਰਦੇ ਸੀ? ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਆ। ਤੇ ਹੁਣ ਇਹ ਮਸਲੇ ਦੇ ਵਿੱਚ ਹੈ ਕਿ ਬੀਜੇਪੀ ਨੂੰ ਚਾਹੀਦਾ ਕਿ ਇਹਦਾ ਇਹ ਨਹੀਂ ਮਤਲਬ ਕਿ ਜਿੱਥੇ ਤੁਹਾਡਾ ਮੇਅਰ ਨਹੀਂ ਬਣਦਾ ਤੁਸੀਂ ਲੋਕਾਂ ਕੋਲ ਖੋਲ। ਦਿੱਲੀ ਦੇ ਵਿੱਚ aam aadmi party ਜਿੱਤ ਗਈ ਮੇਅਰ ਇਲੈਕਸ਼ਨ, ਉਹਨਾਂ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਹੈਗਾ। ਦਿੱਲੀ ਗਵਰਨਮੈਂਟ, ਦਿੱਲੀ ਬੀਜੇਪੀ, ਕਿਉਂਕਿ ਜਿਹੜਾ ਉੱਥੇ ਸਾਰਾ ਇਹਨਾਂ ਕੋਲ ਕੰਟਰੋਲ ਆ, ਮਿਊਨਿਸਪਲ ਇਹਨਾਂ ਕੋਲ ਆ, ਪੁਲਿਸ ਇਹਨਾਂ ਕੋਲ ਆ, ਉੱਥੇ ਇੰਨਾ ਧੱਕਾ ਕੀਤਾ ਹੈਗਾ ਕਿ ਬੜੇ ਵਾਰ aam aadmi party ਮੇਅਰ ਬਣਾਉਣੀ ਪੈਂਦੀ, ਉਹਨਾਂ ਨੂੰ ਹਾਰ ਕੇ ਸੁਪਰੀਮ ਕੋਰਟ 'ਤੇ। ਇੱਥੇ ਵੀ ਤੁਸੀਂ ਨੰਬਰਾਂ ਦੇ ਹਿਸਾਬ ਦੇ ਨਾਲ ਤੁਸੀਂ ਹਾਰਦੇ ਸੀ ਇਲੈਕਸ਼ਨ, ਮੇਅਰ ਦੀ ਵੀ ਹਾਰਦੇ ਸੀ, ਸੀਨੀਅਰ ਡਿਪਟੀ ਮੇਅਰ ਦੀ ਵੀ ਹਾਰਦੇ ਸੀ ਤੇ ਡਿਪਟੀ ਮੇਅਰ ਦੀ ਵੀ ਹਾਰਦੇ ਸੀ। ਇਹ ਜਿਹੜਾ ਬੀਜੇਪੀ ਨੇ ਸਾਜ਼ਿਸ਼ ਰਚੀ, ਉਹ ਸਾਜ਼ਿਸ਼ ਦੇ ਵਿੱਚ ਕੀ ਪਤਾ ਐਜ ਏ ਪ੍ਰਸ਼ਾਸਕ ਦੇ ਤੌਰ ਤੇ ਗਵਰਨਰ ਸਾਹਿਬ ਹੋ ਸਕਦੇ ਨੇ, ਚੰਡੀਗੜ੍ਹ ਦੇ ਜਿਹੜੇ ਬੀਜੇਪੀ ਦੇ ਪ੍ਰਧਾਨ ਹੋ ਸਕਦੇ ਨੇ, ਚੰਡੀਗੜ੍ਹ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਉਹਨਾਂ ਦੀ ਵੀ ਭੂਮਿਕਾ ਸ਼ੱਕੀ ਨੇ। ਇਹ ਜਿਹੜੀ ਬੀਜੇਪੀ ਚੰਡੀਗੜ੍ਹ ਨੇ ਜਿਹੜੀ ਇਹ ਸਾਜ਼ਿਸ਼ ਰਚੀ, ਉਹਦਾ ਪਰਦਾ ਫਾਸ਼ ਹੋ ਗਿਆ। ਲੋਕਤੰਤਰ ਕਿਵੇਂ ਘਾਣ ਕੀਤਾ ਗਿਆ, ਲੋਕਤੰਤਰ ਕਿਵੇਂ ਲੁੱਟਿਆ ਗਿਆ, ਲੋਕਤੰਤਰ ਦਾ ਕਿਵੇਂ ਕਤਲ ਹੋਇਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਆ। ਦੇਸ਼ ਦੀ ਸਰਵਉੱਚ ਅਦਾਲਤ, ਉਸ ਸਰਵ ਉੱਚ ਅਦਾਲਤ ਦਾ ਮੁੱਖ ਜੱਜ ਜਿਹਨੂੰ ਆਪਾਂ ਚੀਫ ਜਸਟਿਸ ਆਫ ਇੰਡੀਆ ਕਹਿੰਦੇ ਨੇ, ਡੀ ਵਾਈ ਚੰਦਰਚੂੜ ਸਾਹਿਬ, ਉਹਨਾਂ ਦੀ ਜਿਹੜੀ ਅੱਜ ਵੀਡੀਓ ਚੱਲ ਰਹੀ ਹੈ, ਜਿਹੜੀ ਉਹਨਾਂ ਨੇ ਟਿੱਪਣੀਆਂ ਕੀਤੀਆਂ, ਉਹ ਤੇ ਉਸ ਟਿੱਪਣੀਆਂ ਦੇ ਨਾਲ ਬੀਜੇਪੀ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਚੰਡੀਗੜ੍ਹ ਵਾਲਿਆਂ ਨੂੰ, ਵੀ ਤੁਸੀਂ ਕੀਤਾ ਕੀ ਆ। ਹੁਣ ਇਸ ਮਸਲੇ ਦੇ ਵਿੱਚ ਲੱਗਦਾ ਕਿ ਆਉਣ ਵਾਲਾ ਸਮੇਂ 'ਚ ਰਿਜ਼ਲਟ ਕੀ ਆਉਂਦਾ, ਪਰ ਇਹਦਾ ਮਤਲਬ ਕਿ ਚੰਡੀਗੜ੍ਹ 'ਚ ਬੀਜੇਪੀ ਨੇ ਸੱਤਾ ਦਾ ਦੁਰਉਪਯੋਗ ਕੀਤਾ, ਲੋਕਤੰਤਰ ਦਾ ਘਾਣ ਕੀਤਾ ਹੈਗਾ। ਔਰ ਅੱਜ ਦੀ ਤਰੀਕ ਦੇ ਨਾਲ aam aadmi party ਵੀ ਜਿੱਤੀ ਆ ਇਹ ਚੰਡੀਗੜ੍ਹ ਦੇ ਵਿੱਚ ਔਰ ਇਹ ਗੱਠਜੋੜ ਜਿੱਤਿਆ ਹੈਗਾ, ਪਰ ਘੱਟੋ ਘੱਟ ਅਜਿਹੇ ਫੈਸਲੇ ਨਾਲ ਟਾਈਮ ਬਾਉਂਡ ਹੋਣੇ ਚਾਹੀਦੇ ਹੈਗੇ ਆ ਔਰ ਵਾਕਈ ਪ੍ਰੈਜ਼ਾਈਡਿੰਗ ਅਫਸਰ ਨੂੰ ਇੱਕ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈਗੀ ਆ ਕਿ ਕੱਲ੍ਹ ਨੂੰ ਕਿਸੇ ਹੋਰ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ ਕੋਈ ਪ੍ਰੈਜ਼ਾਈਡਿੰਗ ਆਫੀਸਰ ਕੋਈ ਬਦਮਾਸ਼ੀ ਕਰਦਾ ਹੈਗਾ ਰਾਜਸੀ ਤੌਰ ਤੇ ਦਬਾਅ ਦੇ ਵਿੱਚ ਆ, ਤੇ ਉਹਦੇ ਖਿਲਾਫ ਅੱਗੇ ਤੋਂ ਕੋਈ ਹਿੰਮਤ ਨਾ ਕਰੇ, ਅਜਿਹੀ ਸਜ਼ਾ ਦੇਣੀ ਚਾਹੀਦੀ। ਇਹਨਾਂ ਦਾ ਨਾਂ ਪ੍ਰੈਜ਼ਾਈਡਿੰਗ ਅਫਸਰ ਦਾ ਅਨਿਲ ਮਸੀਹ ਆ, ਤੇ ਅਖਬਾਰਾਂ ਦੇ ਵਿੱਚ ਕੀ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਵਾਸਤੇ ਅਨਿਲ ਕੀ ਬਣਿਆ ਹੈਗਾ, ਮਸੀਹਾ। ਹੁਣ ਮਸੀਹੇ ਦੀ ਹੋ ਗਈ ਆ ਉੱਥੇ ਪੇਸ਼ੀ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਝਾੜ ਝੰਬ ਕੀਤੀ ਆ ਯੂਟੀ ਪ੍ਰਸ਼ਾਸਨ ਨੂੰ, ਨਗਰ ਨਿਗਮ ਵਾਲਿਆਂ ਨੂੰ, ਤੇ ਪੋਲੀਟੀਕਲ ਤੌਰ ਤੇ ਆਪਾਂ ਕਹਿ ਸਕਦੇ ਕਿ ਐਨਾਲਿਸਿਸ ਕਰਨਾ ਹੋਵੇ ਬੀਜੇਪੀ ਵਾਲਿਆਂ ਨੂੰ। ਤੇ ਮੈਨੂੰ ਲੱਗਦਾ ਕਿ ਇਸੇ ਕਰਕੇ ਕਿਤੇ ਨਾ ਕਿਤੇ ਜਦੋਂ ਅਜਿਹੇ ਫੈਸਲੇ ਆਉਂਦੇ ਨੇ ਅਦਾਲਤਾਂ ਵੱਲੋਂ ਤੇ ਸਾਨੂੰ ਭਰੋਸਾ ਹੁੰਦਾ ਦੇਸ਼ ਦੀਆਂ ਅਦਾਲਤਾਂ ਤੇ। ਹਾਲਾਂਕਿ ਸੁਪਰੀਮ ਕੋਰਟ ਦੇ ਹੋਰ ਜਿਹੜੇ ਫੈਸਲੇ ਨੇ ਆਏ, ਉਹਦੇ ਤੇ ਕਈਆਂ ਨੂੰ ਕਿੰਤੂ ਪਰੰਤੂ ਹੋ ਸਕਦਾ, ਪਰ ਨਿੱਕੇ ਨਿੱਕੇ ਫੈਸਲਿਆਂ ਤੇ ਜਦੋਂ ਸੁਪਰੀਮ ਕੋਰਟ ਦੀ ਜਾਂ ਅਦਾਲਤਾਂ ਦੇ ਟਿੱਪਣੀਆਂ ਦੇ ਲੋਕਾਂ ਦਾ ਕੋਰਟ ਤੇ ਭਰੋਸਾ ਬਹਾਲ ਹੋ ਜਾਂਦਾ ਹੈਗਾ।
ਜੀ।